ਸਰ, ਇਸ ਤਰ੍ਹਾਂ ਸੀਗਾ ਕਿ ਮੇਰੀ ਮਿਸਿਸ ਐਤਵਾਰ ਰਾਤ ਨੂੰ ਜਿਹੜੀ ਹੁਸ਼ਿਆਰਪੁਰ ਤੋਂ ਆਪਣਾ ਆਗਰੇ ਤੱਕ ਟ੍ਰੇਨ ਚੱਲਦੀ, ਉਹਦੇ ਵਿੱਚ ਮਥੁਰਾ ਬ੍ਰਿੰਦਾਵਨ ਦਰਸ਼ਨ ਕਰਨ ਗਏ ਸੀ ਆਪਣੀ ਸਿਸਟਰਸ ਵਗੈਰਾ ਦੇ ਨਾਲ, ਤੇ ਮੈਂ ਘਰ ਇਕੱਲਾ ਹੀ ਸੀਗਾ। ਤੇ ਐਤਵਾਰ ਨੂੰ ਉਹ ਚਲੇ ਗਏ ਤੇ ਮੰਡੇ ਮੈਂ ਆਪਣੇ ਸਵੇਰੇ ਕੰਮ ਤੇ ਚਲਾ ਗਿਆ। ਮੇਰੀ ਮਿਸਿਸ ਵੈਡਨਸਡੇ ਮਾਰਨਿੰਗ ਆ ਗਏ ਸੀ ਸੇਮ ਟ੍ਰੇਨ ਦੇ ਵਿੱਚ ਜਿਹੜੀ ਹੁਸ਼ਿਆਰਪੁਰ ਤੋਂ, ਫਿਰ ਉੱਧਰੋਂ ਆ ਕੇ ਹੁਸ਼ਿਆਰਪੁਰ ਨੂੰ ਜਾਂਦੀ ਹੈਗੀ ਆ। ਉਹ ਸੇਮ ਡੇ ਵਾਪਸ ਆ ਗਏ ਸੀ ਮਾਰਨਿੰਗ, ਤੇ ਮੈਂ ਆਪਣੇ ਕੰਮ ਤੇ ਚਲਾ ਗਿਆ ਸੀ। ਤੇ ਜਦ ਰਾਤ ਨੂੰ ਮੈਂ ਵਾਪਸ ਆਇਆ ਆਪਣੇ ਘਰ, ਤੇ ਮਿਸਿਸ ਤੇ ਮੈਂ ਮੇਰੀ ਉੱਪਰ ਬੈੱਡਰੂਮ ਤੇ ਸੌਣ ਲਈ 9 ਵਜੇ ਤੋਂ ਬਾਅਦ ਅਸੀਂ ਉੱਪਰ ਗਏ ਹਾਂ। ਤੇ ਮੈਂ ਨੀਚੇ ਆਇਆ ਤੇ ਮੇਰਾ ਚਸ਼ਮਾ ਨੀਚੇ ਰਹਿ ਗਿਆ ਸੀ ਤੇ ਮੇਰੇ ਬਲੂਟੁੱਥ ਜਿਹੜੇ ਸੀਗੇ ਉਹ ਨੀਚੇ ਰਹਿ ਗਏ ਸੀਗੇ। ਤੇ ਮੇਰੀ ਮਿਸਿਸ ਨੇ ਆਪਣੇ ਲਈ ਸਿਰ ਤੇ ਉਹ ਕੱਪੜਾ ਲੈਣ ਦੇ ਲਈ ਆਪਣੇ ਸਟੋਰ 'ਚ ਗਈ। ਉਹਨਾਂ ਨੇ ਬੜੀ ਜ਼ੋਰ-ਜ਼ੋਰ ਦੀ ਮੈਨੂੰ ਬੁਲਾਇਆ ਤੇ ਉੱਥੇ ਜਾ ਕੇ ਉੱਪਰ ਦੇਖਿਆ ਕਿ ਸਾਡਾ ਸਾਰਾ ਸਮਾਨ, ਅਲਮਾਰੀਆਂ ਤੋੜੀਆਂ ਹੋਈਆਂ ਸੀਗੀਆਂ ਔਰ ਜੋ ਸਾਡਾ ਉੱਥੇ ਵਿੱਚ ਸਮਾਨ ਪਿਆ ਸੀ ਸਾਰਾ ਚੋਰੀ ਕਰਕੇ ਚੋਰ ਲੈ ਗਏ ਸੀ।
ਕਿੰਨਾ ਕੁ ਨੁਕਸਾਨ ਹੈ, ਕੀ ਸੀਗਾ ਉਹਦੇ ਵਿੱਚ?
ਦੇਖੋ ਜੀ, 50 ਤੋਂ 60 ਤੋਲੇ ਸੋਨਾ ਸੀਗਾ, 50,000 ਰੁਪਈਆ ਕੈਸ਼ ਸੀਗਾ, ਜਿਹਦੇ ਵਿੱਚ ਨਾਲ ਉਸ ਤੋਂ ਇਲਾਵਾ ਚਾਰ ਆਪਣੇ ਕੋਲ ਚਾਂਦੀ ਦੇ ਗਲਾਸ ਸੀਗੇ, ਚਾਂਦੀ ਦੀਆਂ ਕਟੋਰੀਆਂ ਸੀ, ਚਮਚ ਵਗੈਰਾ ਜੀ ਚਾਂਦੀ ਦੇ ਸੀਗੇ।
ਤੇ ਪੁਲਿਸ ਆਈ ਸੀਗੀ ਮੌਕੇ ਤੇ?
ਪੁਲਿਸ ਨੂੰ ਉਸ ਤੋਂ ਬਾਅਦ ਜਦੋਂ ਸਾਨੂੰ ਪਤਾ ਲੱਗਾ, ਅਸੀਂ ਫਿਰ ਫੋਨ ਕੀਤਾ ਜਿੱਦਾਂ PCR ਵਗੈਰਾ ਤੇ, ਉਹ ਉਸ ਵੇਲੇ ਆ ਗਏ ਸੀਗੇ। ਜਦੋਂ ਆਏ ਆ, ਉਹਨਾਂ ਨੇ ਮੌਕਾ ਦੇਖਿਆ ਆਪਣਾ ਆ ਕੇ, ਦੇਖ ਕੇ ਫਿਰ ਨੰਬਰ 3 ਤੇ ਉਹਨਾਂ ਨੇ ਕਾਲ ਕਰਤੀ ਤੇ ਸਾਨੂੰ ਨੰਬਰ 3 ਤੇ ਭੇਜ ਦਿੱਤਾ ਸੀ। ਸਾਨੂੰ ਨੰਬਰ 3 ਤੇ ਜਾ ਕੇ ਜੋ ਉਹਨਾਂ ਨੇ ਮੇਨ ਪਹਿਲੀ ਫਾਰਮੈਲਿਟੀ ਹੁੰਦੀ ਆ, ਉਹ ਆਪਣੀ ਰਿਪੋਰਟ ਸਾਡੀ ਲਿਖ ਲਈ ਸੀਗੀ ਤੇ ਉਹ ਅੱਗੇ ਉਹਨਾਂ ਨੇ ASI ਨੂੰ ਦਿੱਤੀ ਸੀ। ASI ਸਾਡੇ ਨਾਲ ਆ ਕੇ ਮੌਕਾ ਦੇਖ ਕੇ ਚਲੇ ਗਏ ਸੀਗੇ। ਤੇ ਫਿਰ ਉਹਨਾਂ ਨੇ ਮੈਨੂੰ ਇਹ ਕਿਹਾ ਸੀ ਵੀ ਚਲੋ ਅਸੀਂ ਕੈਮਰੇ ਵਗੈਰਾ ਚੈੱਕ ਕਰ ਲੈਂਦੇ ਹਾਂ, ਦੇਖ ਲੈਂਦੇ ਹਾਂ ਵੀ ਸ਼ਾਇਦ ਕਿਸੇ ਦਾ ਕੁਝ ਕਲੂ ਮਿਲ ਜਾਏ। ਪਰ ਅੱਜ ਉਹਨਾਂ ਦਾ ਕੈਮਰੇ ਵਾਲਾ ਵੀ ਆਇਆ ਸੀ 2 ਕੁ ਵਜੇ 'ਚ ਮੇਰੇ ਆਸ-ਪਾਸ, ਪਰ ਫਿਰ ਜਿਹੜੇ ਨੇਬਰਸ ਦੇ ਮੇਰੇ ਕੈਮਰਾ ਲੱਗਾ ਹੋਇਆ ਸੀ, ਉਹ ਉਹਨਾਂ ਨੂੰ ਘਰ ਨਹੀਂ ਮਿਲੇ।